ਲਓ ਜੀ, ਅੱਧੇ ਘੰਟੇ ਦੀ ਦੂਰੀ ਤੇ ਆ ਗਏ ਆਪਾਂ museum. Museum ਹੈਗਾ ਹਿਮਾਚਲ ਸੰਸਕ੍ਰਿਤੀ ਐਵੰ ਲੋਕ ਕਲਾ ਸੰਗ੍ਰਹਾਲਯ। ਤੇ ਆ ਗਏ ਹੁਣ, ਦੇਖਦੇ ਹਾਂ museum ਜਿੰਨਾ 'ਚ ਵੀਡੀਓ ਬਣਾਉਣਾ ਅਲਾਓ ਹੈ ਤਾਂ ਤੁਹਾਨੂੰ ਦਿਖਾ ਦਾਂਗੇ, ਜੇ ਨਹੀਂ ਹੋਇਆ ਤਾਂ ਫਿਰ ਨਹੀਂ ਦਿਖਾਵਾਂਗੇ ਤੁਹਾਨੂੰ ਨਾ। ਦੇਖਦੇ ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ। ਲੋ ਜੀ, ਅੰਕਲ ਤੋਂ ਪੁੱਛ ਲਿਆ, ਅੰਕਲ ਕਹਿੰਦਾ ਤੁਸੀਂ ਬਣਾ ਸਕਦੇ ਹੋ। ਤੇ ਇਹਨਾਂ ਨੇ ਨਾਮ ਨਹੀਂ ਲਿਖਿਆ ਨਾ ਇੱਥੇ ਕੀ ਕੀ ਹੈ। ਆ ਜੱਗ ਤੇ ਇਹ ਹਿਮਾਚਲ ਦਾ museum ਆ।
ਲੱਕੜੀ ਕੇ ਬਰਤਨ ਰਸੋਈ ਮੈਂ
ਭਾਂਡੇ ਤੇ ਯਾਰ ਸੇਮ ਹੀ ਮਤਲਬ ਸਾਡੇ ਵਾਲੇ। ਜਿਹੜੇ ਪੰਜਾਬ ਦਾ museum ਦੇਖਣਾ ਚਾਹੁੰਦੇ ਆਪਣੇ ਭਾਂਡੇ ਤੇ ਉਹ ਮੇਰਾ ਜਾ ਕੇ ਵਲੋਗ ਦੇਖ ਸਕਦੇ ਆ, YouTube 'ਤੇ ਪਾਇਆ ਹੋਇਆ। ਆਹ ਦੇਖ ਲਓ ਮਸਾਲੇ ਕੁੱਟਣ ਵਾਲਾ, ਆਹ ਚੈੱਕ ਕਰੋ।
ਆਟਾ ਉਟਾ ਰੱਖਣ ਨੂੰ ਯਾਰ। ਜਲ ਸੰਗੈ ਪੱਤ।
ਇਹ ਭਾਂਡੇ ਤੁਹਾਨੂੰ ਪਤਾ ਪੱਥਰ ਦੇ ਭਾਂਡੇ, ਪੱਥਰ ਦੇ ਸਟੋਨ ਦੇ ਭਾਂਡੇ ਆ। ਪੱਥਰ ਦਾ ਬਰਤਨ ਲਿਖੋ ਲਿਖਿਆ ਨਮਕ ਪੱਥਰ ਕੇ ਬਰਤਨ ਕੋਲ। ਛੱਡੋ ਯਾਰ, ਇੰਨਾ ਔਖਾ ਹੋ ਜਾਣਾ ਕੰਮ ਪੜ੍ਹਨਾ ਪੜ੍ਹਨਾ, ਪੜ੍ਹ ਲਿਓ ਸਟਾਪ ਕਰਕੇ। ਇੱਧਰ ਕੀ ਹੈ? ਆਹ ਚੈੱਕ ਕਰੋ ਪੂਰਾ museum.
ਟਰੇ।
ਆਹ ਡਰਮ, ਦਾਰੂ ਵਾਲੇ ਡਰਮ ਨੇ, ਦਾਰੂ ਵਾਲੇ।
ਇਹ ਲੱਕੜ ਦੇ ਸਾਰੇ।
ਆਟਾ ਆਟਾ ਪਾ ਸਕਦੇ ਇਹਦੇ ਵਿੱਚ।
ਪਾਣੀ ਭਰਦੇ ਪਾਗਲਾ,
ਪੁਰਾਣੀਆਂ ਫਿਲਮਾਂ 'ਚ ਆਉਂਦੇ ਸੀ ਨਾ ਇਹ।
ਪਾਣੀ ਭਰਦੇ।
ਵੁਡਨ ਲੱਕੜ ਦੇ ਭਾਂਡੇ।
ਆ ਚੱਕੀ ਹੈ।
ਆਹ ਦੇਖੋ ਇਹਨਾਂ ਦੀ ਆਟਾ ਚੱਕੀ।
ਕੁੰਡਾ ਘੋਟਣਾ।
ਕੁੰਡਾ ਘੋਟਣਾ ਸਾਡੇ ਵਰਗਾ ਹੀ ਹੈ।
ਆ ਦਰੀਆਂ ਕੁੰਡੇ ਦੇ।
ਇਹ ਕੁੰਡਾ ਘੋਟਣਾ ਘੱਟ ਆ ਤੇ ਉਖਲੀ ਜ਼ਿਆਦਾ ਲੱਗਦੀ ਹੈ।
ਆਹ ਲੈ।
ਔਖਾ ਲਾ ਯਾਰ ਉਹ ਦੇਖ ਔਖਾ। ਉਹੀ ਕਹਿੰਦਾ ਮੈਂ, ਕੁੰਡਾ ਘੋਟਣਾ ਤਾਂ ਹੈ ਨਹੀਂ, ਉਖਲੀ ਜ਼ਿਆਦਾ ਲੱਗਦੀ ਹੈ। ਆਹ ਕੱਪੜੇ ਬੁਣਨ ਵਾਲਾ, ਦਰੀਆਂ।
ਆਹ ਦੇ ਓਏ ਸਹੀ ਕੋ ਮੈਂ ਤਾਂ ਵਧੀਆ ਬਣਾਈ ਆ ਸਹੀ ਬਣਾਈ।
ਇਹ ਇਹਨਾਂ ਦਾ ਜਿਹੜਾ ਉਹ ਪਾਉਂਦੇ ਨੇ ਸਾੜੀ ਟਾਈਪ ਵਾਂਗੂ। ਆਹ ਘਾਹ ਦੀਆਂ ਚੱਪਲਾਂ ਬਣੀਆਂ, ਘਾਹ ਦੀਆਂ ਚੱਪਲਾਂ ਬਣੀਆਂ ਦੇਖੋ, ਲੱਕੜ ਦੀਆਂ ਚੱਪਲਾਂ। ਆਹ ਉਹੀ ਜਿਹੜਾ ਇਹਨਾਂ ਦਾ ਪੁਰਾਣਾ ਕਲਚਰ ਹੈ। ਕੁਲਵੂਹੀ ਪੋਟੂ ਇੱਥੇ ਲਿਖਿਆ, ਕੁੱਲੂਵੀ ਪੋਟੂ, ਕੁੱਲੂ ਪੋਟੂ, ਕੁਲਵੂਈ। ਸ਼ਾਬਾਸ਼ ਤੇਰੀ ਹਿੰਦੀ ਤੇ, ਮੈਂ ਸਦਕੇ ਜਾਵਾਂ। ਆਹ ਇਹਨਾਂ ਦੀ ਟੋਪੀ, ਕੰਬਲ ਤੁਸੀਂ ਦੇਖ ਸਕਦੇ ਹੋ। ਆਹ ਇਹਨਾਂ ਦਾ ਕੁੰਡਾ, ਪਤਾ ਨਹੀਂ ਇਹ ਵੀ ਉਖਲੀ ਆ। ਤੇ ਆਹ ਦੇਖੋ ਇੱਧਰ ਕੀ ਪਿਆ ਹੋਇਆ museum. ਰੱਸੀ, ਪੁਰਾਣੀ ਰੱਸੀ ਹੈ ਨਾ ਇਹ, ਕਿਆ ਬਾਤ ਹੈ।
ਮੋਜੇ,
ਉਹ ਇੱਥੋਂ ਬੰਦਾ ਕਿੱਥੇ ਗਿਆ? ਬੰਦਾ ਚੱਕ ਲਿਆ ਮੈਂ ਇੱਧਰ।
ਉੱਨੀ ਕਮੀਜ਼, ਉੱਨ ਦੀ ਬਣੀ ਹੋਈ ਕਮੀਜ਼ ਬਈ। ਪੁਰਾਣੀ ਚੀਜ਼ਾਂ ਨਾਲ ਸਾਂਭ ਕੇ ਰੱਖੀਆਂ ਬਾਬਾ ਇਹਨਾਂ ਨੇ। ਆਹ ਦੇਖੋ ਪਹਿਰਾਵਾ ਪੁਰਾਣਾ ਆਹ ਜਿਹੜਾ ਅੱਜ ਕੱਲ੍ਹ ਜਿਹੜੇ ਪਾ ਪਾ ਕੇ ਉਹ ਖਿੱਚਦੇ ਫੋਟੋਆਂ, ਇਹ ਮਤਲਬ ਇਹਨਾਂ ਦਾ ਪਹਿਲਾਂ ਪਹਿਰਾਵਾ ਸੀਗਾ। ਆਹ ਚੈੱਕ ਕਰੋ ਪੁਰਾਣੇ ਕੋਟ, ਦੁਲਹਨ ਕੀ ਟੋਪੀ ਜੇ ਅੱਛਾ ਜਿਹੜੀ ਉਹ ਸਿਰ ਦੇ ਪਿੱਛੇ ਛੋਟੀ ਜਿਹੀ ਲਾਉਂਦੇ ਹੁੰਦੀਆਂ, ਇਹ ਦੁਲਹਨ ਦੀ ਟੋਪੀ। ਆਹ ਦੇਖੋ ਮਧਾਣੀ, ਬਾਂਸ ਕੀ ਬਿਰਲ। ਆਹ ਚਾਂਦੀ ਦੀ ਡੱਬੀ ਰੱਖੀ ਇਹਨਾਂ ਨੇ। ਛੰਨਾ, ਪਾਵੇ ਕਿੱਡੇ ਕਿੱਡੇ ਨਿੱਕੇ ਨਿੱਕੇ ਪਾਵੇ। ਆਹ ਕੀ ਨੇ? ਸੀਖਾਂ। ਇਹ ਹੈਗਾ ਸਾਗ ਕੁਤਰਨ ਵਾਲਾ। ਆਹ ਵੀ ਉਹੀ ਨੇ ਟੋਕੇ, ਆਰੀਆਂ, ਦਾਤੀਆਂ, ਕੁਹਾੜੀਆਂ। ਆਹ ਵਾਈਕਿੰਗ ਵਰਗੀ ਕੁਹਾੜੀ, ਵਾਈਕਿੰਗ। ਹੁੱਕੇ, ਤੱਕੜੀ ਯਾਰ। ਵੱਟੇ ਦੇਖੋ ਕਿੰਨੇ ਨਾ ਸ਼ੇਰ ਦਾ, ਇੱਕ ਸ਼ੇਰ, ਦੋ ਸ਼ੇਰ। ਪਹਿਲਾਂ ਸ਼ੇਰ ਚੱਲਦੇ ਹੁੰਦੇ ਸੀਗੇ। ਆਪਣੇ ਨੇ ਵੱਟੇ ਵੱਟੇ ਰੱਖੇ ਨੇ ਯਾਰ, ਤੱਕੜੀਆਂ ਤੁੱਕੜੀਆਂ ਇਹਨਾਂ ਨੇ। ਆਹ ਕੀ ਆ? Modern of Godla fort, Godla fort ਹੈ
ਪੱਗ ਵਾਲੀ
ਇਹ। ਪੁਰਾਣਾ ਇਹਨਾਂ ਦਾ, ਪੁਰਾਣੇ ਇਹਨਾਂ ਦੇ ਇੱਦਾਂ ਦੇ ਹੁੰਦੇ ਸੀਗੇ। ਦੇਖੋ ਅੱਜ ਵੀ ਬਹੁਤ ਸਾਰੇ ਘਰ ਇੱਦਾਂ ਦੇ ਇਹਨਾਂ ਦੇ। ਚੈੱਕ ਕਰੋ,
ਬਾਥਰੂਮ ਬਾਥਰੂਮ ਹਾਂ,
ਆਹ ਦੇਖੋ ਉੱਪਰ ਵੀ ਬਣਾਇਆ, ਅੰਦਰ ਵੀ ਬਣਾਇਆ ਆ।
ਇੱਥੇ ਲੱਗ ਗਿਆ।
ਆਹ ਚੈੱਕ ਕਰੋ ਹੜਿੰਬਾ ਟੈਂਪਲ। ਅੱਛਾ ਇਹਨਾਂ ਦੇ ਉਹ ਪੁਰਾਣੇ ਆ, Hadimba temple, Kullu traditional house. ਆਹ ਹੈਗਾ ਚੀਨੀ ਕੋਠੀ, ਮਾਡਲ ਆਫ ਚੀਨੀ ਕੋਠੀ। ਆਹ ਪੁਰਾਣਾ ਹੈਗਾ ਮਾਡਲ ਆਫ ਬਰਮਾ। ਆਹ ਦੇਖੋ ਇਹ ਘੜੇ ਇਹਨਾਂ ਦੇ ਪੁਰਾਣੇ। ਆਹ ਦੇਖੋ ਭੱਠੀ ਸ਼ਰਾਬ ਕੱਢਣ ਵਾਲੀ। ਤੋਬਰਾ ਪਾਣੀ ਲੈ ਜਾਣੇ ਕੇ ਲਈ ਬਣਾਇਆ ਗਿਆ। ਪਾਣੀ ਨਹੀਂ, ਇਹ 'ਚ ਦਾਰੂ ਲੈ ਕੇ ਜਾਂਦੇ ਸੀ ਪੁਰਾਣੇ ਜ਼ਮਾਨੇ 'ਚ, ਪਤਾ ਤੁਹਾਨੂੰ ਜੇ ਕਿਸੇ ਨੇ ਫਿਲਮਾਂ ਦੇਖੀਆਂ ਹੋਣ। ਕਾਂਗੜਾ ਦੇ ਘਰ ਨੇ, ਕਾਂਗੜਾ ਦੇ ਇੱਦਾਂ ਦੇ ਘਰ ਹੁੰਦੇ ਕਾਂਗੜੇ ਦਾ। ਆਹ ਕੀ ਚੀਜ਼ ਹੈ ਯਾਰ, ਆਹ ਨਹੀਂ ਪਤਾ, ਚਰਖਾ ਹੋਣਾ ਸ਼ਾਇਦ। ਆਹ ਛੋਟੇ ਛੋਟੇ ਚਰਖੇ ਸਾਡੇ ਹੁੰਦੇ ਸੀ ਪੰਜਾਬ ਦੇ ਚਰਖੇ ਵੱਡੇ ਵੱਡੇ, ਹੈ ਨਾ?
ਬਾਹਰ ਮੀਂਹ ਪੈਣ ਲੱਗ ਗਿਆ।
ਆਹੋ, ਪੰਜਾਬ ਦੇ ਚਰਖੇ ਦੇਖਿਆ ਕਿੱਡੇ ਕਿੱਡੇ, ਨਿੱਕੇ ਨਿੱਕੇ ਚਰਖੇ ਨਾ।
ਹਾਂ,
ਪੰਜਾਬ ਵਾਲਿਆਂ ਦੀ ਹਰ ਚੀਜ਼ ਵੱਡੀ ਹੈ। ਆਹ ਦੇਖੋ ਪਾਵੇ, ਨਹੀਂ ਵੀ ਇਹਨਾਂ ਕੋਲ ਵੀ ਪਾਵੇ ਹੈਗੇ ਵੱਡੇ।
ਗੁੱਸਾ ਹੀ ਕਰਕੇ ਕਹਿੰਦੇ ਲੈ ਸਾਡੇ ਕੋਲ ਵੀ ਹੈਗਾ। ਚਮੜੇ ਦੇ ਸੂਟ ਕੇਸ ਆ, ਚਮੜੇ ਦੇ ਸੂਟ ਕੇਸ ਆ ਦੇਖੋ।
ਉਹ ਬਾਹਰ ਵਿਊ ਘੈਂਟ ਆ।
ਭਰਾਵਾ ਬਾਰਿਸ਼ ਹੋਣ ਲੱਗ ਗਈ ਬਾਹਰ। ਉਹ ਦੇਖੋ ਅੱਗ ਬਲਦੀ ਹੈ, ਰਸੋਈ ਬਣਾਈ ਹੋਈ ਇੱਕ ਦੇਖ।
ਰਸੋਈ ਦੇ ਏਦਾਂ ਅੰਦਰ ਜਾਣ ਨਹੀਂ ਦੇ।
ਆਹੋ, ਆਹ ਰਸੋਈ ਆ ਪਿੱਛੇ ਜਿਹਦੇ, ਦੇਖ ਸਕਦੇ ਹੋ ਤੁਸੀਂ ਕਿੱਡੀ ਸੋਹਣੀ ਰਸੋਈ ਆ। ਇਹ ਪੰਜਾਬ ਦੀਆਂ ਰਸੋਈਆਂ ਵਰਗੀਆਂ ਇਹਨਾਂ ਦੀਆਂ ਰਸੋਈਆਂ ਸੀਗੀਆਂ। ਆਹ ਦੇਖ ਲਓ, ਇਹ ਇਹਨਾਂ ਦੀ ਮਹਾਰਾਣੀ ਦਾ ਹਾਰ ਆ, ਜਿਹੜਾ ਕਿ ਕਰੋੜਾਂ ਰੁਪਈਏ ਕੀਮਤ ਆ, ਕਰੋੜਾਂ ਰੁਪਈਏ। ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ museum 'ਚ। ਆਹ ਗਿਟਾਰਾਂ ਦੇਖ ਲਓ ਪੁਰਾਣੀਆਂ। ਆਹ ਕ੍ਰਿਸ਼ਨ ਜੀ, ਇਹ ਉਹਦੇ ਨੇ ਮਤਲਬ ਕੋਪਰ ਦੇ, ਸਟੀਲ ਦੇ ਭਾਂਡੇ। ਉਲਕਾ ਪਿੰਡ ਜਿਹੜੇ ਉੱਤੋਂ ਡਿੱਗੇ, ਉਲਕਾ ਪਿੰਡ ਦੇਖੋ, ਇਹਨਾਂ ਨੇ ਸਾਂਭ ਕੇ ਰੱਖੇ ਆ। ਆਹ ਦੇਖੋ ਉਲਕਾ ਪਿੰਡ ਡਿੱਗੇ ਜਿਹੜੇ ਉੱਤੋਂ ਡਿੱਗਦੇ ਨਹੀਂ, ਆਪਣੇ ਵੀ ਡਿੱਗਦੇ ਜਿਹਨਾਂ ਨੂੰ ਉੱਤੋਂ ਅੱਗ ਲੱਗ ਜਾਂਦੀ, ਕਹਿੰਦੇ ਅੱਖਾਂ ਬੰਦ ਕਰ ਲਓ। ਆਹ ਦੇਖੋ ਜੀ ਕਿੱਡੇ ਕਿੱਡੇ ਮਹਿੰਗੇ ਹਾਰ ਆ, ਰੁਪਈਆਂ ਦੇ ਬਣਾਏ ਹੋਏ ਪੁਰਾਣੇ। ਆਹ ਦੇਖੋ museum ਇਹਨਾਂ ਨੇ ਵਾਹਵਾ ਯਾਰ ਵਧੀਆ ਬਣਾਇਆ। ਦੇਖੋ ਕੜੇ ਇਹਨਾਂ ਦੇ, ਪੁਰਾਤਨ ਕੜੇ ਖਤਮ। ਬਾਹਾਂ ਬਹੁਤ ਛੋਟੀਆਂ ਸੀ ਯਾਰ ਇਹਨਾਂ ਦੀਆਂ, ਮਤਲਬ ਸਾਡੇ ਤੇ ਜਿਹੜਾ ਗੁੱਟ ਹੁੰਦੇ ਸੀ ਪਹਿਲਾਂ। ਆਹ ਯਾਰ ਜਿਹੜੇ ਆਉਂਦੇ ਹੁੰਦੇ ਇਹਨਾਂ ਦੇ ਲੱਕੜੀ ਦੇ ਮਖੌਟੇ, ਆਹ ਬੜੇ ਡਰਾਵਣੇ ਲੱਗਦੇ ਸਾਰਿਆਂ ਨੂੰ। ਲੱਕੜੀ ਦੇ ਮਖੌਟੇ ਆ ਦੇਖੋ। ਇਹ ਆ ਜੀ ਲੱਕੜੀ ਦੇ ਮਖੌਟੇ ਜਿਹੜੇ ਕਿ ਇਹਨਾਂ ਨੇ ਹਿਮਾਚਲ ਵਾਲਿਆਂ ਨੇ ਸਾਂਭ ਕੇ ਰੱਖੇ ਹਾਲੇ ਤੱਕ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਹੀ ਪੁਰਾਣੀਆਂ ਨੇ, ਇਹਨਾਂ ਦਾ ਕਲਚਰ ਆ ਤੇ ਇਹਨਾਂ ਨੇ ਸਾਂਭ ਕੇ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਮਤਲਬ ਦੇਖੋ ਹਾਰ ਨੇ। ਤੇ ਆਹ ਇਹਨਾਂ ਦੀਆਂ ਹੈਗੀਆਂ ਸਿੱਕੇ, ਜਿਵੇਂ ਆਪਣੇ ਸਿੱਕੇ ਚੱਲਦੇ ਸੀ ਇਹਨਾਂ ਦੇ ਪੁਰਾਣੇ ਸਿੱਕੇ ਦੇਖੋ, ਵਾਸ਼ਲਾਂ ਵੀ ਚੱਲਦੀਆਂ ਹੁੰਦੀਆਂ ਸੀ ਇਹਨਾਂ ਵੇਲੇ। ਆਹ ਚੈੱਕ ਕਰੋ ਤੁਸੀਂ, ਆਹ ਪੈਸੇ ਪੂਸੇ ਰੱਖਣ ਵਾਸਤੇ। ਉਹ ਆਹ ਦੇਖੋ ਕਿੱਡਾ ਸੋਹਣਾ ਬਿੱਲੀ। ਆਹ ਫਿਰ ਸਿੱਕੇ ਆ ਗਏ, ਦਮੜੇ ਜਿਹੜੇ ਆਪਣੇ ਚੱਲਦੇ ਹੁੰਦੇ ਸੀ। ਇਹਨਾਂ ਨੇ ਵੀ ਬੜਾ ਕੁਛ ਸਾਂਭ ਕੇ ਰੱਖਿਆ ਯਾਰ ਇਹਨਾਂ ਨੇ, ਛੋਟੀ ਛੋਟੀ ਚੀਜ਼ਾਂ ਦੇਖੋ। ਉਹ ਆਹ ਦੇਖੋ ਕਿੱਡੇ ਘੈਂਟ ਆ ਸੰਦੂਕ ਜੀ। ਆਹ ਪਾਵਾ ਲੱਕੜ ਦਾ ਗੇਟ ਆ ਤੇ ਆਹ ਸ਼ੰਖ ਆ ਦੇਖੋ ਕਿੱਡੀ ਵੱਡੀ। ਆਹ ਬਾਜੇ ਆ ਜਿਹੜੇ ਕਰਦੇ ਬੂਮ, ਇਹ ਜੰਗ ਦੇ ਮੈਦਾਨ 'ਚ ਵਰਤੇ ਜਾਂਦੇ ਸੀ, ਇਹ ਜੰਗ ਦੇ ਮੈਦਾਨ 'ਚ ਬੂਮ ਐਂ ਕਰਕੇ ਆਵਾਜ਼ ਆਉਂਦੀ ਸੀ ਇਹਨਾਂ ਦੀ। ਉਹ ਹਿਰਨ ਦਾ ਸਿੰਗ ਜਾਨਵਰ, ਹਾਂ ਹਿਰਨ ਦਾ ਸਿੰਗ ਨਿੱਕਾ ਜਿਹਾ। ਆਹ ਦੇਖ ਸਕਦੇ ਹੋ ਤੁਸੀਂ ਸ਼ਸਤਰ।
ਆਹ ਚੈੱਕ ਕਰ।
ਆਹ ਕਿਰਚ, ਉਹ ਕਿਰਚ ਕਿੰਨੀ ਛੋਟੀ ਇਹਨਾਂ ਦੀ। ਆਹ ਦੇਖੋ ਇੱਧਰ ਦਿਖਾਉਂਦੇ ਤੁਹਾਨੂੰ, ਬਾਅਦ 'ਚ ਦਿਖਾਉਂਦੇ ਚੀਜ਼ਾਂ ਵਧੀਆ ਨੇ। ਆਹ ਫੇਰ ਉਹੀ ਆ ਗਿਆ, ਆਪਾਂ ਦੇਖ ਕੇ ਗਏ ਨਾ ਭਾਂਡੇ। ਆਹ ਨਹੀਂ ਦੇਖਿਆ ਕਿਰਪਾਨਾਂ। ਹਾਂ, ਕੁਹਾੜੀ ਦਾ ਮੈਨੂੰ ਬਹੁਤ ਪਿਆਰ ਆ ਯਾਰ ਕੁਹਾੜੀ। ਮੈਂ ਇਹਨੂੰ ਵੀ ਜਤਿੰਦਰ ਨੂੰ ਵੀ ਕਿਹਾ, ਮੈਂ ਕਿਹਾ ਕੁਹਾੜੀ ਦੇਖਣੀ ਯਾਰ, ਮੈਂ ਕੁਹਾੜੀ ਲੈਣੀ ਆ। ਆਹ ਦੇਖੋ ਕਿੱਡੀ ਘੈਂਟ ਕੁਹਾੜੀ ਆ।
ਆਹ ਘੈਂਟ।
ਸਾਰੀਆਂ ਹੀ ਘੈਂਟ ਆ।
ਆਹ ਤੇ ਉਹ ਘੈਂਟ ਉਹ ਉਹ ਦੋਨੋਂ ਮਾਰੀ।
ਕਿਹੜੀ? ਆਹ।
ਹਾਂ, ਇਹ ਇੱਥੇ ਬਹੁਤ ਆਉਂਦੀਆਂ ਨਾ।
ਆਹ ਵੀ ਸੋਹਣੀ ਆ।
ਫਿਲਮਾਂ ਫੁਲਮਾਂ 'ਚ ਬਹੁਤ ਆਉਂਦੇ ਇਹ।
ਆਹ ਵੀ ਆਉਂਦਾ ਦੇਖ, ਇਹਨੂੰ ਤਿੱਖਾ ਕੀਤਾ ਤਿੰਨੋਂ ਪਾਸਿਓਂ, ਕਿੰਨਾ ਖਤਰਨਾਕ ਹੈ ਨਾ।
ਆਹ ਜ਼ਿਆਦਾ ਚੱਲਦੀ ਹੈ ਆਹ ਦੇਖੋ।
ਪੁਰਾਣੇ ਇਹਨਾਂ ਦਾ ਕਲਚਰ ਇਹ ਸੀਗਾ ਯਾਰ, ਇਹਨਾਂ ਦਾ ਪੁਰਾਣਾ ਕਲਚਰ।